ਤਿੰਨ ਟਰੈਕਟਰ ਦਿਖਾਉਣੇ ਆ ਮਿੱਤਰੋ, ਇੱਕ ਤਾਂ ਹੈਗਾ ਫਾਰਮ ਟਰੈਕ ਸੱਠ ਤੇ ਦੂਸਰਾ ਹੈਗਾ ਸਵਰਾਜ ਸੱਤ ਸੌ ਪੈਂਤੀ ਤੇ ਤੀਜਾ ਹੈਗਾ ਸੋਨਾਲੀਕਾ ਡੀ I ਸੱਠ ਆਰ ਐਕਸ। ਸ਼ੁਰੂਆਤ ਕਰਾਂਗੇ ਆਹ ਫਾਰਮ ਸੱਠ ਤੋਂ। ਇਹ ਸਾਡਾ ਨਾ ਫਰਵਾਹੀ ਵਾਲਾ ਸਿਕੰਦਰ ਲੈ ਕੇ ਆਇਆ ਮਿੱਤਰੋ ਵੇਚਣ ਵਾਸਤੇ। ਸਿਕੰਦਰ, ਮੈਨੂੰ ਇਹ ਦੱਸ ਇਹ ਮਾਡਲ ਕਿੰਨਾ?
ਇਹ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ।
ਗਿਆਰਾਂ ਮਾਡਲ ਹੈ, ਕੰਡੀਸ਼ਨ ਤਾਂ ਸਾਰਾ ਓਰੀਜਨਲ ਹੈ?
ਸਾਰਾ ਓਰੀਜਨਲ ਹੈ ਜੀ, ਜਮਾ ਨਵਾਂ ਟਰੈਕਟਰ ਹੈ ਜੀ।
ਜਿਹੜੀ ਚੀਜ਼ ਹੈ
ਜਮਾ ਨਵਾਂ ਟਰੈਕਟਰ ਹੈ, ਕਿਸੇ ਪਾਸੇ ਭੋਰਾ ਵੀ ਕਲਮ ਨਹੀਂ ਲੱਗੀ ਵੀ।
ਓਕੇ, ਜੇ ਕੋਈ ਇਸੇ ਟਰੈਕਟਰ ਦਾ ਕੋਈ ਪੀਸ ਪੇਂਟ ਹੋਇਆ ਤਾਂ ਉਹ ਆਪਾਂ ਦੱਸ ਦਾਂਗੇ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਬਈ, ਮਾਡਲ ਦੋ ਹਜ਼ਾਰ ਗਿਆਰਾਂ ਦੱਸਿਆ, ਕੰਡੀਸ਼ਨ ਤਾਂ ਤੁਸੀਂ ਨੇ ਓਰੀਜਨਲ ਦੱਸਿਆ।
ਹਾਂਜੀ, ਸਾਰਾ ਓਰੀਜਨਲ ਹੈ ਜੀ, ਜਮਾ ਨਵਾਂ ਟਰੈਕਟਰ ਹੈ।
ਨੰਬਰ ਇਹਦਾ ਕਿੱਥੋਂ ਦਾ?
ਨੰਬਰ ਪੰਜਾਬ ਦਾ ਜੀ।
ਪੰਜਾਬ ਦਾ ਨੰਬਰ ਹੈ। ਤੇ ਮਗਰਲੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਇਹਦੀ?
ਹਾਂਜੀ। ਮਗਰ ਟਾਇਰ ਹੈਗੇ ਨੇ ਇਹਦੇ ਪਝੱਤਰ ਪੈਸੇ ਜੀ।
ਪਝੱਤਰ ਪੈਸੇ। ਰਿਮਾਂ ਦਾ ਧਰਮ ਚੈੱਕ ਕਰਵਾ ਦੇ, ਸਾਰਾ ਓਰੀਜਨਲ ਹੈ ਇਹ?
ਸਾਰਾ ਓਰੀਜਨਲ ਹੈ ਜੀ, ਜਮਾ ਨਵਾਂ ਟਰੈਕਟਰ ਹੈ ਜੀ, ਕਿਸੇ ਪਾਸੇ ਭੋਰਾ ਵੀ ਕਲਮ ਨਹੀਂ ਲੱਗੀ ਵੀ।
ਓਕੇ ਓਕੇ, ਇੰਜਨ ਤੇ ਕੈਮਰਾ ਮਾਰਦੇ ਧਰਮੇ ਹਨਾ। ਤੇ ਆਹ ਵੀ ਰਿਮ ਦਿਖਾ ਦੇ ਮੂਹਰਲਾ, ਜਿਵੇਂ ਕਹਦੀ ਮਗਰਾੜ ਮੂਹਰੇ ਵੀ ਲੱਗੇ ਹੋਏ ਨੇ। ਤੇ ਇਹ ਛਤਰੀ ਦਿਖਾ ਦੇ, ਆ ਸਪੀਕਰ ਸਪੂਕਰ ਜੇ ਪੂਰੇ ਵਧੀਆ ਹੀ ਲੱਗੇ ਹੋਏ ਨੇ, ਚੱਲਦੇ ਚੁਲਦੇ ਹੈਗੇ ਨੇ ਇਹ?
ਹਾਂਜੀ ਹਾਂਜੀ ਹਾਂ, ਸਾਰਾ ਕੁਝ ਚੱਲਦਾ ਜੀ।
ਓਕੇ, ਤੇ ਇਧਰਲੇ ਪਾਸੇ ਵੀ ਧਰਮੇ ਦਿਖਾਈ। ਲਾਈਟਾਂ ਤਾਂ ਪਤੰਦਰ ਟਰੈਕਟਰਾਂ ਦੇ ਦੋ ਹੁੰਦੀਆਂ ਨੇ, ਚਾਰ ਇਹ ਮੂਹਰੇ ਹੋਰ ਲਾਈ ਬੈਠਾ, ਛੇ ਲਾਈਟਾਂ ਕਰਤੀਆਂ ਨੇ। ਤੇ ਇਧਰੋਂ ਵੀ ਦਿਖਾ ਦੇ, ਆ ਪਾਣੀ ਦੀ ਬੋਤਲ ਟੰਗਣ ਵਾਸਤੇ ਵੀ ਸਪੈਸ਼ਲ ਲਵਾਈ ਬੈਠਾ। ਤੇ ਆਹ ਧਰਮੇ ਪੈਰ ਪੂਰ ਦਾਨ ਚੈੱਕ ਕਰਵਾ ਦੇ। ਬਈ ਮੈਨੂੰ ਇਹ ਦੱਸਿਓ ਚੱਲ ਚਲਾਵੇ ਦਾ ਕਿਵੇਂ ਆ?
ਜਮਾ ਨਵਾਂ ਟਰੈਕਟਰ ਹੀ ਚੱਲ ਚਲਾਵੇ, ਕਿਸੇ ਪਾਸੇ ਭੋਰਾ ਵੀ ਪੰਜ ਪੈਸੇ ਦੇ ਫੁੱਲ ਆਈ ਜਮਾ।
ਬੜਕ ਪੂਰੀ ਆ? ਕਿੰਨੇ ਦਾ ਦਓਗੇ ਇਹ?
ਇਹ ਟਰੈਕਟਰ ਦੇ ਦਾਂਗੇ ਆਪਾਂ, ਡਿਮਾਂਡ ਦਾ ਤਿੰਨ ਲੱਖ ਪਝੱਤਰ ਹਜ਼ਾਰ ਹੈ ਜੀ ਇਹਦੀ, ਤਿੰਨ ਲੱਖ ਸੱਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਜੀ ਆਪਾਂ ਇਹ।
ਹਾਂ, ਤਿੰਨ ਲੱਖ ਸੱਠ ਹਜ਼ਾਰ ਦਾ।
ਹਾਂਜੀ।
ਜੇ ਮੈਂ ਕਹਾਂ ਵੀ ਸਾਢੇ ਤਿੰਨ ਦੀ ਦੇ ਦੋ, ਦਸ ਹੋਰ ਚੱਕ ਦੋ, ਚੱਕਿਆ ਜਾਊ?
ਨਾ ਜੀ ਨਾ, ਇਹਨਾਂ ਦਾ ਨਹੀਂ ਹੋਣਾ ਜੀ, ਸੱਠ ਦੀ ਹੋਊਗਾ ਜੀ।
ਹੋਣਾ ਤਾਂ ਕਿਉਂ ਨਹੀਂ, ਅਸੀਂ ਕਰਾਵਾਂਗੇ।
ਹਾਂਜੀ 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 ਹਾਂਜੀ
ਸਾਢੇ ਤਿੰਨ ਲੱਖ ਦਾ ਬਣੂ ਮਿੱਤਰੋ, ਜੇ ਕਿਸੇ ਸੱਜਣ ਨੇ ਖਰੀਦਣਾ। ਪਿੰਡ ਤੁਹਾਡਾ ਹੈਗਾ ਫਰਵਾਹੀ।
ਹਾਂਜੀ।
ਤੇ ਜਿਹੜਾ ਆਹ ਸੱਤ ਸੌ ਪੈਂਤੀ ਖੜਾ,
ਇਹ ਉੱਨੀ ਸੌ ਨੜਿਨਵੇਂ ਮਾਡਲ ਹੈ ਜੀ।
ਉੱਨੀ ਸੌ ਨੜਿਨਵੇਂ ਮਾਡਲ।
ਹਾਂਜੀ,
ਓਕੇ, ਤੇ ਇਹ ਵੀ ਕੰਡੀਸ਼ਨ ਦਾ ਓਰੀਜਨਲ ਹੈ?
ਸਾਰਾ ਓਰੀਜਨਲ ਹੈ ਜੀ ਇਹ ਵੀ।
ਇਹ ਇਹਦਾ ਨੰਬਰ ਕਿੱਥੋਂ ਦਾ ਹੋਊਗਾ?
ਪੰਜਾਬ ਦਾ ਨੰਬਰ ਹੈ ਜੀ ਇਹਦਾ, ਪੀ ਬੀ ਪਚਵੰਜਾ ਪੈਲ ਦਾ ਜੀ।
ਅੱਛਾ, ਪੀ ਬੀ ਪਚਵੰਜਾ ਪੈਲ ਦਾ ਨੰਬਰ ਹੈ।
ਹਾਂਜੀ।
ਧਰਮੇ ਇਹਦੀ ਮਗਰੇ ਟਾਇਰਾਂ ਦੀ ਕੀ ਕੰਡੀਸ਼ਨ ਹੋਊ ਬਾਈ?
ਮਗਰ ਟਾਇਰ ਇਹਦੇ ਹੈਗੇ ਨੇ ਜੀ, ਅੱਧੇ ਟਾਇਰ ਨੇ ਜੀ, ਤੇਰਾਂ ਦੇ ਟਾਇਰ ਲੱਗੇ ਨੇ ਜੀ।
ਅੱਧੇ ਕੁ ਟਾਇਰ। ਓਕੇ ਓਕੇ, ਮਗਰ ਰਿਮਾਂ ਦਾ ਵੀ ਚੈੱਕ ਕਰਵਾ ਦੇ, ਛਤਰੀ ਵੀ ਦਿਖਾ ਦੇ ਧਰਮੇ ਹਨਾ।
ਹਾਂਜੀ।
ਤੇ ਆ ਆ ਮੂਹਰੋਂ ਵੀ ਚੈੱਕ ਕਰਵਾ ਦੇ। ਮੂਹਰਲੇ ਟਾਇਰ ਕਿੰਨੇ ਕੁ ਪੈਸੇ ਹੋਣੇ ਆ?
ਮੂਹਰੇ ਟਾਇਰ ਹੈਗੇ ਨੇ ਅੱਸੀ ਪੈਸੇ ਜੀ।
ਅੱਸੀ ਪੈਸੇ।
ਹਾਂਜੀ।
ਓਕੇ ਓਕੇ, ਨੰਬਰ ਇਹਦਾ ਕਿੱਥੋਂ ਦਾ ਹੈ?
ਨੰਬਰ ਪੰਜਾਬ ਦਾ ਜੀ।
ਕਿੰਨੀ ਪਾਰਟੀ ਦੇ ਨਾਮ ਹੈ?
ਇਹ ਸੈਕੰਡ ਪਾਰਟੀ ਦੇ ਨਾਮ ਹੈ ਜੀ।
ਸੈਕੰਡ ਪਾਰਟੀ ਦੇ ਨਾਮ ਹੈ।
ਹਾਂਜੀ।
ਤੇ ਇਹ ਟਰੈਕਟਰ ਬਣੂ ਕਿੰਨੇ ਦਾ?
ਇਹ ਟਰੈਕਟਰ ਦੇ ਦਾਂਗੇ ਜੀ ਆਪਾਂ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਦਾ।
ਇੱਕ ਲੱਖ ਤੇ ਪਚਾਨਵੇਂ ਹਜ਼ਾਰ ਤਾਂ ਡਿਮਾਂਡ ਹੈ, ਦੇਣ ਲੈਣ ਕੇ
ਨਾ ਦੇਣਾ ਦੇਣਾ ਰੇਟ ਹੈ ਦੋ, ਡਿਮਾਂਡ ਦੋ ਲੱਖ ਦਸ ਹਜ਼ਾਰ ਹੈ ਜੀ।
ਜਾਇਜ਼ ਜਾਇਜ਼ ਕਰ, ਇੱਕ ਪਚਾਨਵੇਂ ਦੇ ਵਿੱਚੋਂ ਵੀ ਜਾਇਜ਼ ਕਰ, ਜਮਾ ਜਾਇਜ਼ ਆ।
ਜਾਂ ਨਾ ਜਮਾ ਜਾਇਜ਼ ਹੈ ਜੀ, ਜਮਾ ਜਾਇਜ਼ ਆ।
ਚੱਲ ਕੋਈ ਗੱਲ ਨਹੀਂ, ਜਿਹੜਾ ਵੀ ਸੱਜਣ ਲੈਣਾ ਉਹ ਮੌਕੇ ਤੇ ਮਾਣ ਤਾਣ ਕਰਦੀ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਜਿਹੜਾ ਆਹ ਖੜਾ ਵੀ ਸੋਨਾਲੀਕਾ
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ।
ਬਾਰਾਂ ਮਾਡਲ ਹੈ, ਇਹ ਵੀ ਕੰਡੀਸ਼ਨ ਦਾ ਸਾਰਾ ਓਰੀਜਨਲ ਹੈ?
ਹਾਂਜੀ। ਇਹ ਵੀ ਸਾਰਾ ਓਰੀਜਨਲ ਹੈ ਜੀ।
ਮੂਹਰਲੇ ਟਾਇਰ ਧਰਮੇ ਦਿਖਾ ਦੇ, ਮੂਹਰੇ ਜਹਾਜ਼ੀ ਪਾਏ ਹੋਏ ਨੇ, ਪਾਵਰ ਸਟੀਅਰਿੰਗ ਹੈ ਹਨਾ।
ਹਾਂਜੀ ਹਾਂਜੀ ਹਾਂ ਹਾਂ, ਟੌਪ ਮਾਡਲ ਹੈ ਜੀ।
ਆ ਆ ਸਾਰਾ ਕੰਡੀਸ਼ਨ ਦਾ ਓਰੀਜਨਲ ਹੈ, ਕਨੋਪੀ ਲੱਗੀ ਹੋਈ ਹੈ, ਟੌਪ ਮਾਡਲ ਹੈ। ਤੇ ਆਹ ਮਗਰਲੇ ਟਾਇਰਾਂ ਦੀ ਕੀ ਕੰਡੀਸ਼ਨ ਹੈ?
ਹਾਂਜੀ। ਟਾਇਰ ਤਾਂ ਨਵੀਂ ਨਹੀਂ ਜਮਾ ਜੀ, ਪਚਾਨਵੇਂ ਪੈਸੇ ਟਾਇਰ ਨੇ ਜੀ।
ਓਕੇ, ਧਰਮੇ ਆ ਵੇਟ ਬੂਟ ਦਿਖਾ ਦੇ ਲੱਗੇ ਹੋਏ, ਤੇ ਪਿੱਛੋਂ ਵੀ ਚੈੱਕ ਕਰਵਾ ਦੇ, ਆ ਡਬਲ ਡਿਸਟ੍ਰੀਬਿਊਟਰ ਹੈ ਹਨਾ।
ਹਾਂਜੀ
ਆ ਹੁੱਕਾ ਹੱਕ ਦਾ ਟਿਊਬਾਂ ਦਾ ਚੈੱਕ ਕਰਵਾ ਦੇ, ਮਗਰਾਡਾਂ ਦਾ ਸਾਰੇ ਓਰੀਜਨਲ ਹੈ ਇਹ?
ਹਾਂਜੀ, ਸਾਰਾ ਓਰੀਜਨਲ ਹੈ ਜੀ।
ਓਕੇ, ਤੇ ਚੱਲ ਚਲਾਵੇ ਦਾ ਕਿਵੇਂ ਹੋਊ ਇਹ ਟਰੈਕਟਰ?
ਹਾਂਜੀ। ਚੱਲੇ ਚਲਾਏ ਵਾਲਾ ਜਮਾ ਨਵਾਂ ਟਰੈਕਟਰ ਜੀ, ਕਿਸੇ ਪਾਸੇ ਭੋਰਾ ਵੀ ਕਮੀ ਨਹੀਂ।
ਇਹਦੀ ਮੈਨੂੰ ਸੈਲਫ ਮਾਰ ਕੇ ਦਿਖਾ, ਕਰਿਓ ਸਟਾਰਟ ਇਹਨੂੰ।
ਦਿਖਾ ਦਨੇ।
ਹੂੰ ਬਸ ਕਰ ਦੇ ਬੰਦ ਕਰਾਂ। ਮਾਡਲ ਦੱਸਿਆ ਸੀ ਤੁਸੀਂ ਨੇ ਇਹ ਦੋ ਹਜ਼ਾਰ ਬਾਰਾਂ ਮਾਡਲ, ਨੰਬਰ ਇਹਦਾ ਪੰਜਾਬ ਦਾ ਹਨਾ?
ਦੋ ਹਜ਼ਾਰ ਬਾਰਾਂ ਜੀ, ਨੰਬਰ ਪੰਜਾਬ ਦਾ ਜੀ।
ਪਾਰਟੀ ਵੀ ਪਹਿਲੀ ਦਾ ਨਾਮ ਆ, ਸੈਕੰਡ ਪਾਰਟੀ ਦਾ ਨਾਮ ਆ।
ਇਹ ਸੈਕੰਡ ਪਾਰਟੀ ਦਾ ਨਵਾਂ ਜੀ। ਹਾਂਜੀ।
ਕੀ ਇਹਦੀ ਡਿਮਾਂਡ ਕੀ ਹੈ ਟਰੈਕਟਰ ਦੀ?
ਡਿਮਾਂਡ ਜੀ ਚਾਰ ਲੱਖ ਪੈਂਤੀ ਹਜ਼ਾਰ ਰੁਪਈਆ ਜੀ।
ਚਾਰ ਲੱਖ ਤੇ ਪੈਂਤੀ ਹਜ਼ਾਰ।
ਹਾਂਜੀ।
ਦਓਗੇ ਕਿੰਨੇ ਦਾ?
ਇਹ ਰੇਟ ਦੇ ਦਾਂਗੇ ਆਪਾਂ ਚਾਰ ਲੱਖ ਵੀਹ ਹਜ਼ਾਰ ਦਾ ਜੀ।
ਚਾਰ ਲੱਖ ਵੀਹ ਹਜ਼ਾਰ ਦਾ।
ਹਾਂਜੀ।
ਹੋਰ ਕਿੰਨਾ ਮਾਨਤਾਨ ਹੋਊ?
ਮੌਕੇ ਤੇ ਕਰਦੇ ਕੋਈ ਗੱਲ ਨਹੀਂ, ਕੋਈ ਬੰਦਾ ਆਊਗਾ ਨਾ, ਪੂਰੇ ਚਾਰ ਦਾ ਨਹੀਂ ਹੋਣਾ ਜੀ।
ਪੂਰੇ ਚਾਰ ਦਾ ਦਓਗੇ? ਹੋ ਜਾਊਗਾ।
ਨਾ ਜੀ ਨਾ।
ਤੇ ਮਿੱਤਰੋ ਪੂਰੇ ਚਾਰ ਦਾ ਟਰੈਕਟਰ ਬਣ ਜੂ ਜੇ ਕਿਸੇ ਸੱਜਣ ਨੇ ਖਰੀਦਣਾ। ਪਿੰਡ ਬਾਈ ਉਹਨਾਂ ਦਾ ਹੈਗਾ ਫਰਵਾਹੀ। ਤੇ ਤੁਹਾਡਾ ਨੰਬਰ ਦੱਸਿਓ।
ਸਤਾਨਵੇਂ ਸੱਤ ਸੌ ਇਕਾਨਵੇਂ ਸਤਾਰਾਂ ਤਿੰਨ ਸੌ ਉਨਾਨਵੇਂ।
ਹੂੰ ਸਤਾਰਾਂ ਤਿੰਨ ਸੌ ਉਨਾਨਵੇਂ।
ਹਾਂਜੀ।
ਲੈ ਮਿੱਤਰੋ ਕਰੋ ਸੰਪਰਕ। ਗਾਰੰਟੀ ਤਿੰਨਾਂ ਦੀ ਪੂਰੀ ਆ?
ਫੁੱਲ ਗਾਰੰਟੀ ਹੈ ਜੀ, ਕਿਤੇ ਫੁੱਲ ਗਾਰੰਟੀ ਹੈ ਚਾਰੇ ਪਾਸੇ ਸਾਰੇ ਕਾਗਜ਼ ਦੀ।
ਓਕੇ, ਕਾਗਜ਼ ਪੱਤਰਾਂ ਦੇ ਪੂਰੇ ਓਕੇ ਨੇ? ਠੀਕ ਹੈ। ਲੈ ਮਿੱਤਰੋ ਕਰੋ ਸੰਪਰਕ, ਨੰਬਰ ਆਪਾਂ ਸਕਰੀਨ ਤੇ ਚਲਾਤਾ ਬਾਈ ਦਾ। ਜੇ ਕਿਸੇ ਨੇ ਇਹ ਟਰੈਕਟਰਾਂ ਦੇ ਵਿੱਚ ਕੋਈ ਵੀ ਟਰੈਕਟਰ ਲੈਣਾ ਹੈ, ਬਾਈ ਦਾ ਨਾਮ ਹੈਗਾ ਸਿਕੰਦਰ, ਪਿੰਡ ਹੈਗਾ ਫਰਵਾਹੀ ਤੇ ਜ਼ਿਲ੍ਹਾ ਪੈ ਜਾਂਦਾ ਬਰਨਾਲਾ।
ਹਾਂਜੀ ਹਾਂਜੀ ਹਾਂਜੀ।
ਕਰੋ ਸੰਪਰਕ।